ਸਾਡੀ ਗੁਟਕਾ ਸਾਹਿਬ ਦੀ ਜਿਹੜੀ ਮਰਿਆਦਾ ਹੈ ਜਾਂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਦੀ ਮਰਿਆਦਾ ਹੈ, ਉਹ ਬਹੁਤ ਉੱਚ ਹੈ। ਇਹਨਾਂ ਨੇ ਉਸ ਮਰਿਆਦਾ ਨੂੰ ਭੰਗ ਕਰਕੇ ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਹੈ, ਉਹਨਾਂ ਨੂੰ ਠੇਸ ਪਹੁੰਚਾਈ ਹੈ। ਔਰ ਸਭ ਤੋਂ ਵੱਡੀ ਗੱਲ, ਮੰਨ ਲਓ ਇਹੀ ਕੋਈ ਜੋ ਇਹਨਾਂ ਦਾ ਆਨਲਾਈਨ ਇਹਨਾਂ ਨੇ ਚਲਾਇਆ, ਕੋਈ ਸ਼ਰਾਰਤੀ ਅਨਸਰ ਇਹਨਾਂ ਕੋਲੋਂ ਇੱਕ ਆਰਡਰ ਕਰਕੇ ਉਹ ਭਾਵੇਂ ਉਹ ਗੁਟਕਾ ਸਾਹਿਬ ਮੰਗਾ ਲੇ ਜਾਂ ਕੋਈ ਹੋਰ ਕੋਈ ਧਾਰਮਿਕ ਗ੍ਰੰਥ ਮੰਗਾ ਲੇ, ਉਹ ਮੰਗਾ ਕੇ ਉਹ ਆਪਣੇ ਕਿਸੇ ਵੀ ਸਥਾਨ ਤੇ ਜਾ ਕੇ ਉਹਦੀ ਉਹ ਬੇਅਦਬੀ ਕਰ ਦੇਗਾ ਜਾਂ ਕੁਝ ਕਰ ਦੇਗਾ, ਤੇ ਉਹ ਫਿਰ ਕੌਣ ਜ਼ਿੰਮੇਵਾਰ ਹੋਏਗਾ? ਵੀ ਇਹ ਇਸ਼ੂ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਤੇ ਧਿਆਨ 'ਚ ਆਇਆ ਹੀ ਨਹੀਂ। ਜੇ ਕਿਤੇ ਦੇ ਧਿਆਨ 'ਚ ਆਇਆ ਹੋਇਆ ਤੇ ਉਹਨੂੰ ਧਿਆਨ 'ਚੋਂ ਆਉਣ ਤੋਂ ਬਾਅਦ ਜੇ ਉਹਨੂੰ ਅਣਗੌਲਿਆ ਕੀਤਾ ਤੇ ਫਿਰ ਉਹ ਸਿੱਖ ਕਹਿਲਾਉਣ ਦੇ ਜਾਂ ਉਹ ਸਿੱਖ ਰਿਪਰੈਜ਼ੈਂਟੇਟਿਵ ਇੱਕ ਸੰਸਥਾ ਬਣਨ ਦੇ ਹੱਕਦਾਰ ਨਹੀਂ ਹੈ।
ਲੋਕਾਂ ਨੂੰ ਨਹੀਂ ਪਤਾ ਕਿ ਗੁਰਬਾਣੀ ਸਿੱਖਾਂ ਲਈ ਕੀ ਹੈ। ਸਿੱਖਾਂ ਲਈ ਜਿੰਦ ਔਰ ਜਾਨ ਸਾਡੀ ਗੁਰਬਾਣੀ ਹੈ, ਜਾਗਤ ਜੋਤ ਹੈ ਗੁਰਬਾਣੀ। ਔਰ ਜੋ ਸੇਲ ਲਾਈ ਗਈ ਹੈ ਗੁਟਕਾ ਸਾਹਿਬ ਦੀ, ਉਹ ਇੱਕ ਘਿਨਾਉਣੀ ਹਰਕਤ ਹੈ ਮੈਂ ਸਮਝਦਾ, ਕਿਉਂਕਿ ਨਾ ਕਦੀ ਗੁਰਬਾਣੀ ਵਿਕੀ ਹੈ ਤੇ ਨਾ ਕਦੀ ਵਿਕੇਗੀ।
ਆਨਲਾਈਨ ਗੁਟਕਾ ਲੈ ਕੇ ਕੋਈ ਵੀ ਬੰਦਾ ਪਰਚੇਜ਼ ਕਰੇ, ਜਾ ਕੇ ਬੇਅਦਬੀ ਕਰ ਸਕਦਾ ਵਾ। ਇਹ ਪਿੱਛੇ ਅਧਿਕਾਰ ਸਿਰਫ ਸ਼੍ਰੋਮਣੀ ਕਮੇਟੀ ਨੂੰ ਮਿਲੇ ਹੋਏ ਆ ਕਿ ਉਹੋ ਹੀ ਗੁਟਕਾ ਸਾਹਿਬ ਦੇ ਸਕਦੇ ਆ ਭੇਟਾ ਰਹਿਤ ਜਾਂ ਸੇਲ ਕਰਕੇ। ਤੇ ਜੋ ਗੁਰਬਾਣੀ ਦੀ ਜੋ ਸਮੱਗਰੀ ਹੈ, ਉਹ ਸ਼੍ਰੋਮਣੀ ਕਮੇਟੀ ਵੱਲੋਂ ਹੀ ਦਿੱਤੀ ਜਾਏਗੀ। ਇਹ ਆਮ ਜਿਹੜੇ ਛਾਪਦੇ ਆ, ਇਹਨਾਂ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਬੰਦਾ ਹੀ ਲੈ ਕੇ ਬੇਅਦਬੀ ਕਰ ਸਕਦਾ ਵਾ।
ਗੁਟਕਾ ਸਾਹਿਬ ਨੂੰ ਜਿਹੜਾ ਉਹ ਹਰ ਗੁਰੂ ਘਰਾਂ ਦੇ ਵਿੱਚੋਂ, ਹੋਰ ਕਈ ਸੰਸਥਾਵਾਂ ਦੇ ਉੱਤੋਂ ਉਹ ਭੇਟਾ ਰਹਿਤ ਜਿਹੜੇ ਆ ਉਹ ਦਿੱਤੇ ਜਾਂਦੇ ਆ। ਕਦੀ ਗੁਟਕਾ ਸਾਹਿਬ ਦੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਜਾਂ ਇਦਾਂ ਦੀਆਂ ਕੋਈ ਵੀ ਸਾਡੀ ਧਾਰਮਿਕ ਜਿਹੜੀ ਸਾਡੀਆਂ ਪੁਸਤਕ ਨੇ, ਉਹਨਾਂ ਨੂੰ ਕਦੀ ਇਦਾਂ ਸੇਲਾਂ ਲਾ ਕੇ ਜਿਹੜਾ ਉਹ ਨਹੀਂ ਕਦੀ ਉਹ ਵੇਚਿਆ ਜਾ ਸਕਦਾ।
Amazon ਦੇ ਉੱਪਰ ਸ਼੍ਰੀ ਗੁਟਕਾ ਸਾਹਿਬ ਦੇ ਵਿਕਣ ਨੂੰ ਲੈ ਕੇ ਸਿੱਖ ਤਾਲਮੇਲ ਕਮੇਟੀ ਦੇ ਵਿੱਚ ਇਸ ਵਕਤ ਕਾਫੀ ਰੋਸ਼ ਹੈ। ਰੋਸ਼ ਇਸ ਲਈ ਵੀ ਹੈ ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ Amazon ਦੇ ਉੱਪਰ ਸ਼੍ਰੀ ਗੁਟਕਾ ਸਾਹਿਬ ਨੂੰ ਵੇਚਿਆ ਜਾ ਰਿਹਾ ਹੈ, ਉਹ ਸਰਾਸਰ ਗਲਤ ਹੈਗਾ। ਸਿੱਖ ਤਾਲਮੇਲ ਕਮੇਟੀ ਹੋਰੀ ਸਾਡੇ ਨਾਲ ਨੇ, ਗੱਲਬਾਤ ਇਹਨਾਂ ਦੇ ਨਾਲ ਪ੍ਰੋਪਰ ਕਰਾਂਗੇ। ਅੱਛਾ, ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਆਪੱਤੀ ਜਤਾਈ ਹੈਗੀ ਹੈ, ਇਹ ਪਹਿਲਾਂ ਤੋਂ ਹੀ ਵਿਕਦੇ ਆ ਰਹੇ ਨੇ ਸ਼੍ਰੀ ਗੁਟਕਾ ਸਾਹਿਬ Amazon ਦੇ ਉੱਪਰ। ਪਹਿਲਾਂ ਕਿਸੇ ਨੇ ਕਿਉਂ ਇਸ ਦੇ ਉੱਪਰ ਜਿਹੜਾ ਹੈ ਉਹ ਆਪੱਤੀ ਨਹੀਂ ਜਤਾਈ? ਤੁਸੀਂ ਦੇਖਿਆ ਤੇ ਆਪੱਤੀ ਜਤਾਈ ਹੈਗੀ ਹੈ।
ਪਹਿਲਾਂ ਤਾਂ ਮੈਂ ਆਪ ਜੀ ਦੇ ਜਿੰਨੇ ਵਿਊਅਰਸ ਨੇ, ਉਹਨਾਂ ਸਾਰਿਆਂ ਨਾਲ ਫਤਿਹ ਦੀ ਸਾਂਝ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜੋ ਗੁਪਤਾ ਜੀ ਤੁਸੀਂ ਕਹਿ ਰਹੇ ਹੋ ਨਾ ਵੀ ਇਹ ਪਹਿਲਾਂ ਤੋਂ ਇਹ ਹੈਗੀ ਹੈ, ਆਨਲਾਈਨ ਸੇਲ ਚੱਲ ਰਹੀ ਸੀ ਤੇ ਪਹਿਲਾਂ ਕਿਸੇ ਨੇ ਆਪੱਤੀ ਨਹੀਂ ਜਤਾਈ ਤੇ ਅੱਜ ਕਿਉਂ ਜਤਾਈ ਜਾ ਰਹੀ ਹੈ, ਇਸ ਬਾਰੇ ਅਸੀਂ ਉਹ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਬਾਰੇ ਸਾਨੂੰ ਉਹ ਨੌਲੇਜ ਨਹੀਂ ਸੀ। ਮੇਬੀ ਉਹ ਨੌਲੇਜ ਤੁਹਾਡੇ ਕੋਲ ਹੈਗੀ ਸੀ ਤਾਂ ਮੈਨੂੰ ਇਸ ਬਾਰੇ ਮੈਂ ਨਹੀਂ ਕਹਿ ਸਕਦਾ। ਸਾਨੂੰ ਅੱਜ ਹੀ ਪਤਾ ਲੱਗਾ ਕਿ ਹਾਂ ਵੀ ਇਹ ਆਨਲਾਈਨ ਜਿਹੜੀ ਹੈ ਗੁਟਕਾ ਸਾਹਿਬ ਦੀ ਜਿਹੜੀ ਹੈ ਉਹ ਉੱਥੇ ਉਹਨਾਂ ਨੇ ਸੇਲ ਲਾਈ ਪਈ ਹੈ।
ਹੁਣ ਗੁਟਕਾ ਸਾਹਿਬ ਦੀ ਇੱਕ ਮਰਿਆਦਾ ਹੈ, ਕਿਉਂਕਿ ਸਾਡੀ ਬਾਣੀ ਦਾ ਇਹ ਅੰਗ ਹੈ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜੋ ਬਾਣੀ ਦਰਜ ਹੈ, ਉਹਦੇ ਹੀ ਬਕਾਇਦਾ ਅੱਗੋਂ ਜਿਹੜੇ ਉਹ ਗੁਟਕਾ ਸਾਹਿਬ ਜਿਹੜੇ ਆ ਉਹ ਬਣਾਏ ਜਾਂਦੇ ਆ ਬਾਣੀ ਪੜ੍ਹਨ ਵਾਸਤੇ। ਉਸ ਗੁਟਕਾ ਸਾਹਿਬ ਨੂੰ ਜਿਹੜਾ ਉਹ ਹਰ ਗੁਰੂ ਘਰਾਂ ਦੇ ਵਿੱਚੋਂ, ਹੋਰ ਕਈ ਸੰਸਥਾਵਾਂ ਦੇ ਉੱਤੋਂ ਉਹ ਭੇਟਾ ਰਹਿਤ ਜਿਹੜੇ ਆ ਉਹ ਦਿੱਤੇ ਜਾਂਦੇ ਆ। ਕਦੀ ਗੁਟਕਾ ਸਾਹਿਬ ਦੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਜਾਂ ਇਦਾਂ ਦੀਆਂ ਕੋਈ ਵੀ ਸਾਡੀ ਧਾਰਮਿਕ ਜਿਹੜੀ ਸਾਡੀਆਂ ਪੁਸਤਕ ਨੇ, ਉਹਨਾਂ ਨੂੰ ਕਦੀ ਇਦਾਂ ਸੇਲਾਂ ਲਾ ਕੇ ਜਿਹੜਾ ਉਹ ਨਹੀਂ ਕਦੀ ਉਹ ਵੇਚਿਆ ਜਾ ਸਕਦਾ। ਹੁਣ ਰਹਿ ਗਈ ਗੱਲ ਵੀ ਉਹ ਜਿਹੜੀ ਸੇਲ ਲਾਈ ਜਾਂ ਕੀਤੀ, ਉਹਦੇ ਵਿੱਚ ਜਿਹੜੀ ਉਹ ਗੱਲ ਹੈ ਵੀ ਇਹ ਇੱਕ ਪ੍ਰੋਫੈਸ਼ਨਲ ਇੱਕ ਆਨਲਾਈਨ ਜਿਹੜੀ ਹੈ ਇੱਕ ਬਿਜ਼ਨਸ ਇੱਕ ਜਿਹੜੀ ਹੈ ਉਹ ਅਦਾਰਾ ਹੈ Amazon। ਉਹਦੇ 'ਚ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਉਹਨਾਂ ਨੇ ਉਹ ਸੇਲ ਤੇ ਮੇਰਾ ਖਿਆਲ ਘੱਟੋ ਘੱਟ 10, 20, 50 ਹਜ਼ਾਰ ਲੱਖ ਤੋਂ ਉੱਤੇ ਆਰਟੀਕਲ ਜਿਹੜੀਆਂ ਨੇ ਉਹਨਾਂ ਨੇ ਉਹ ਸੇਲ ਤੇ ਲਾਈਆਂ ਹੋਈਆਂ ਨੇ। ਹੁਣ ਜਦੋਂ ਇਸ ਸੇਲ ਦੇ ਵਿੱਚ ਉਹ ਉਸ ਟਰੱਕ ਦੇ ਵਿੱਚ ਜਾਂ ਉਸ ਜਿਹੜਾ ਡਿਲੀਵਰੀ ਬੁਆਏ ਹੈ ਜਾਂ ਜਿਹੜੇ ਉਹਨਾਂ ਦੇ ਆਪਣੇ ਡਿਲੀਵਰੀ ਪੁਆਇੰਟ ਹੈ, ਉਹਨਾਂ ਦੇ ਵਿੱਚ ਜੇ ਕੋਈ ਆਰਡਰ ਕਰਕੇ ਜੇ ਕਿਸੇ ਨੇ ਉਹ ਗੁਟਕਾ ਸਾਹਿਬ ਮੰਗਾ ਲਿਆ ਜਾਂ ਕਰ ਲਿਆ, ਕਿਸੇ ਡਿਲੀਵਰੀ ਬੁਆਏ ਨੂੰ ਜਾਂ ਕਿਸੇ ਟਰੱਕ ਵਾਲੇ ਨੂੰ ਪਤਾ ਹੀ ਨਹੀਂ ਵੀ ਇਹਦੇ ਅੰਦਰ ਅਸੀਂ ਗੁਟਕਾ ਸਾਹਿਬ ਲੈ ਕੇ ਜਾ ਰਹੇ ਹਾਂ। ਜਾਂ ਉਹੀ ਡਿਲੀਵਰੀ ਬੁਆਏ ਜੇ ਘਰ ਡਿਲੀਵਰੀ ਕਰਨ ਦੇਣ ਗਿਆ ਤੇ ਉਹਨੇ ਉੱਪਰੋਂ ਜਾ ਕੇ ਗੇਟ ਤੋਂ ਸੁੱਟ ਦਿੱਤਾ, ਜਿੱਦਾਂ ਕਿ ਉਹ ਕਰਦੇ ਨੇ ਅਮੂਮਨ, ਤੇ ਉਹਦੇ 'ਚ ਤਾਂ ਸਾਡੀ ਮਰਿਆਦਾ ਨੂੰ ਤਾਂ ਬਿਲਕੁਲ ਹੀ ਉਹਨਾਂ ਨੇ ਖੰਡਿਤ ਕਰਤਾ। ਸਾਡੀ ਗੁਟਕਾ ਸਾਹਿਬ ਦੀ ਜਿਹੜੀ ਮਰਿਆਦਾ ਹੈ ਜਾਂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਦੀ ਮਰਿਆਦਾ ਹੈ, ਉਹ ਬਹੁਤ ਉੱਚ ਹੈ। ਇਹਨਾਂ ਨੇ ਉਸ ਮਰਿਆਦਾ ਨੂੰ ਭੰਗ ਕਰਕੇ ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਹੈ ਉਹਨਾਂ ਨੂੰ ਠੇਸ ਪਹੁੰਚਾਈ ਹੈ। ਔਰ ਸਭ ਤੋਂ ਵੱਡੀ ਗੱਲ, ਮੰਨ ਲਓ ਇਹੀ ਕੋਈ ਜੋ ਇਹਨਾਂ ਦਾ ਆਨਲਾਈਨ ਇਹਨਾਂ ਨੇ ਚਲਾਇਆ, ਕੋਈ ਸ਼ਰਾਰਤੀ ਅਨਸਰ ਇਹਨਾਂ ਕੋਲੋਂ ਇੱਕ ਆਰਡਰ ਕਰਕੇ ਉਹ ਭਾਵੇਂ ਉਹ ਗੁਟਕਾ ਸਾਹਿਬ ਮੰਗਾ ਲੇ ਜਾਂ ਕੋਈ ਹੋਰ ਕੋਈ ਧਾਰਮਿਕ ਗ੍ਰੰਥ ਮੰਗਾ ਲੇ, ਉਹ ਮੰਗਾ ਕੇ ਉਹ ਆਪਣੇ ਕਿਸੇ ਵੀ ਸਥਾਨ ਤੇ ਜਾ ਕੇ ਉਹਦੀ ਉਹ ਬੇਅਦਬੀ ਕਰ ਦੇਗਾ ਜਾਂ ਕੁਝ ਕਰ ਦੇਗਾ, ਤੇ ਉਹ ਫਿਰ ਕੌਣ ਜ਼ਿੰਮੇਵਾਰ ਹੋਏਗਾ? ਇਸ ਪੰਜਾਬ ਨੂੰ, ਇਸ ਹਿੰਦੁਸਤਾਨ ਨੂੰ ਜਾਂ ਇਸ ਦੁਨੀਆ ਦੇ ਵਿੱਚ ਮਜ਼ਹਬੀ ਦੰਗੇ ਕਰਾਣੇ ਜਾਂ ਮਜ਼ਹਬੀ ਇਸ਼ੂਜ਼ ਨੂੰ ਐਡੇ ਵੱਡੇ ਪੱਧਰ ਦੇ ਉੱਤੇ ਇੱਕ ਖਲੇਰਾ ਪਾ ਕੇ ਉਹਨੂੰ ਸ਼ੋਅ ਕਰਨ ਦਾ ਜਾਂ ਉਹਦੇ ਵਿੱਚ ਐਫਰਟਸ ਕਰਨਾ, ਇਹ ਤੇ ਦੇਸ਼ ਧਰੋਹ ਵਾਲੇ ਕੰਮ ਨੇ, ਇਹ ਤੇ ਸਿੱਖੀ ਮਰਿਆਦਾ ਦੇ ਉਲਟ ਵਾਲੇ ਕੰਮ ਨੇ। ਇਸੇ ਲਈ ਅੱਜ ਸਾਡੀ ਸਾਰੀ ਸਿੱਖ ਤਾਲਮੇਲ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਾਡੇ ਨਾਲ ਆਪਣੇ ਸ਼ਹੀਦ ਊਧਮ ਸਿੰਘ ਕਲੱਬ ਤੋਂ ਜਿਹੜੇ ਸਾਡੇ ਜਸਵੀਰ ਸਿੰਘ ਬੱਗਾ ਜੀ, ਹੋਰ ਜਿਹੜੀਆਂ ਜਥੇਬੰਦੀਆਂ, ਉਹ ਸਾਰੇ ਅਸੀਂ ਇਸੇ ਲਈ ਇਕੱਤਰ ਹੋਏ ਸੀ। ਉੱਥੇ ਜਦੋਂ ਗਏ ਆ Amazon ਦੇ ਉੱਥੇ, ਉੱਥੇ ਪੁਲਿਸ ਵੀ ਗਈ ਹੈ। ਉੱਥੇ ਜਾ ਕੇ ਉਹ ਜਿਹੜੇ ਉਹਨਾਂ ਦੇ ਜਿਹੜੇ ਮੇਨ ਉੱਥੇ ਇੰਚਾਰਜ ਨੇ, ਇੱਕ ਸੁਧੀਰ ਹੈ, ਇੱਕ ਮੇਰਾ ਖਿਆਲ ਅਮਿਤ ਕੁਮਾਰ, ਉਹਨਾਂ ਨੇ ਉੱਥੇ ਉਹ ਕਹਿੰਦੇ ਜੀ ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ ਜੀ, ਅਸੀਂ ਇੱਦਾਂ ਕਰ ਦਿੰਦੇ ਹਾਂ, ਅਸੀਂ ਡਿਲੀਟ ਕਰ ਦਿੰਦੇ ਹਾਂ, ਉਹ ਕਰ ਦਿੰਦੇ ਹਾਂ। ਹੁਣ ਇਹ ਮਾਫੀਯੋਗ ਚੀਜ਼ ਨਹੀਂ ਹੈ। ਸਾਡੀਆਂ ਭਾਵਨਾਵਾਂ ਨੂੰ ਜੇ ਠੇਸ ਪਹੁੰਚਾਓਗੇ ਤੇ ਉਹਦੇ ਉੱਤੇ ਜੋ ਸਾਡੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਜ਼ਰੂਰ ਕਰਾਵਾਂਗੇ। ਇਸੇ ਲਈ ਹੁਣੇ ਅਸੀਂ ਸਾਰੇ ਥਾਣਾ ਰਾਮਾ ਮੰਡੀ ਆਏ ਸੀ। ਉੱਥੇ ਪੁਲਿਸ ਨੇ ਕਿਹਾ ਜੀ ਤੁਹਾਨੂੰ ਆਪਣੇ ਤੁਸੀਂ ਬਿਆਨ ਲਿਖ ਕੇ ਦੇ ਦਿਓ, ਤੇ ਅਸੀਂ ਉਹ ਬਿਆਨ ਲਿਖ ਕੇ ਦੇ ਦਿੱਤੇ ਹੈ। ਹੁਣ ਅਗਲੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਦੀ ਹੈ, ਉਹ ਪੁਲਿਸ ਨੇ ਕਰਨੀ।
ਕੀ ਇਹ ਕਾਰਵਾਈ Amazon company ਦੇ ਉੱਪਰ ਕਰਵਾ ਰਹੇ ਹੋ ਤੁਸੀਂ ਜਾਂ ਫਿਰ ਜਲੰਧਰ ਦੇ ਵਿੱਚ Amazon company ਦਾ ਜੋ ਆਊਟਲੈਟ ਮੌਜੂਦ ਹੈ ਉਸ ਦੇ ਮਾਲਕਾਂ ਉੱਪਰ ਜਾਂ ਫਿਰ ਉਸ ਦੇ ਕਰਮਚਾਰੀਆਂ ਉੱਪਰ ਇਹ ਕਾਰਵਾਈ ਹੋ ਰਹੀ ਹੈ ਜੀ?
Amazon company ਇੱਕ ਕੰਪਨੀ ਹੈ। ਉਸ ਕੰਪਨੀ ਦੇ ਸਾਰੀਆਂ ਸਟੇਟਾਂ 'ਚ, ਸਾਰੇ ਸ਼ਹਿਰਾਂ 'ਚ ਉਹਨਾਂ ਦੇ ਆਊਟਲੈਟ ਹੈ।
ਉਹ ਜਿਹੜੇ ਜਿਹੜੇ ਵੀ ਉੱਥੇ ਉਹਨਾਂ ਨੇ ਐਜ਼ ਏ ਇੰਚਾਰਜ ਉਹ ਲਾਏ ਹੋਏ ਨੇ, ਉਹ Amazon company ਨੂੰ ਹੀ ਰਿਪਰੈਜ਼ੈਂਟ ਕਰਦੇ ਨੇ। ਜੇ ਸਾਡਾ ਜਿਹੜਾ ਇਸ਼ੂ ਹੈ ਉਹ Amazon company ਦੇ ਨਾਲ ਹੈ, ਤੇ ਜੇ ਉਹਦੇ ਕੋਈ ਰਿਪਰੈਜ਼ੈਂਟ Amazon company ਨੂੰ ਰਿਪਰੈਜ਼ੈਂਟ ਕਰੇਗਾ ਤੇ ਆਬਵੀਅਸਲੀ ਉਹ ਸਾਡਾ ਉਹ ਵੀ ਗੁਨੇਗਾਰ, ਕਿਉਂਕਿ ਇਹ ਅੱਗੇ ਕਦੀ ਅੱਜ ਤੱਕ ਇਦਾਂ ਦੀ ਗੱਲ ਨਹੀਂ ਸਾਹਮਣੇ ਆਈ ਵੀ ਇਦਾਂ ਆਨਲਾਈਨ ਸਾਈਟਾਂ ਦੇ ਉੱਤੋਂ ਗੁਟਕਾ ਸਾਹਿਬ ਜਾਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਵੇਚੇ ਜਾਣ, ਕਿਉਂਕਿ ਉਹਦੇ ਲਈ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸ਼੍ਰੋਮਣੀ ਕਮੇਟੀ ਹੈ, ਉਹਨਾਂ ਨੇ ਬਕਾਇਦਾ ਉੱਥੇ ਇਸ ਗੱਲ ਦੇ ਉੱਤੇ ਬਕਾਇਦਾ, ਕਿਉਂਕਿ ਜਦੋਂ ਦੀ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਹੋਈ ਹੈ, ਉੱਤੇ ਇੰਨਾ ਵੱਡਾ ਅੰਕੁਸ਼ ਲਗਾਇਆ ਗਿਆ ਕਿ ਹੁਣ ਮਹਾਰਾਜ ਦਾ ਸਰੂਪ ਜਿਹੜਾ ਉਹ ਸੀਰੀਅਲ ਨੰਬਰ ਦੇ ਨਾਲ ਇਸ਼ੂ ਹੋ ਰਿਹਾ। ਉਹ ਕੋਈ ਬਾਹਰਲਾ ਬੰਦਾ ਉਹਨੂੰ ਕੋਈ ਬਣਾ ਹੀ ਨਹੀਂ ਸਕਦਾ, ਉਹਨੂੰ ਕਰ ਹੀ ਨਹੀਂ ਸਕਦਾ। ਬਾਕੀ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਜਿਹੜੀਆਂ ਵੀ ਧਾਰਮਿਕ ਸਮੱਗਰੀਆਂ ਜਿਹੜੀਆਂ ਸਾਡੇ ਗੁਟਕਾ ਸਾਹਿਬ ਹੈ ਜਾਂ ਇਹਨਾਂ ਦੇ, ਕਿਉਂਕਿ ਬੇਅਦਬੀ ਦੇ ਕਾਂਡ ਜਿਉਂ-ਜਿਉਂ ਵੱਧਦੇ ਗਏ, ਉਹਦੇ 'ਚ ਹਾਈ ਕੋਰਟ ਨੇ ਬਕਾਇਦਾ ਇਹਦੇ ਉੱਪਰ ਪਾਬੰਦੀ ਲਾਈ ਹੋਈ ਹੈ ਵੀ ਇਹਨੂੰ ਤੁਸੀਂ ਕੋਈ ਵੀ ਆਮ ਦੁਕਾਨਦਾਰ ਇਹਨੂੰ ਕੋਈ ਸੇਲ ਪਰਚੇਜ਼ ਨਹੀਂ ਕਰੇਗਾ। ਇਹ ਜਿਹੜੀਆਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਪ੍ਰਮਾਣਿਤ ਜਿਹੜੇ ਆਊਟਲੈਟ ਨੇ ਜਾਂ ਉੱਥੋਂ ਹੀ ਉਹ ਚੀਜ਼ਾਂ ਮਿਲਣਗੀਆਂ। ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਕਦੀ ਜਾ ਕੇ ਦੇਖੋ, ਜੇ ਉੱਥੇ ਕੋਈ ਜਾ ਕੇ ਇੱਕ ਗੁਟਕਾ ਸਾਹਿਬ, ਦੋ ਗੁਟਕਾ ਸਾਹਿਬ, ਕਦੀ ਕਿਸੇ ਦੇ ਘਰ ਸੁਖਮਨੀ ਸਾਹਿਬ ਦਾ ਪਾਠ ਹੋਵੇ ਤੇ ਉਹ 10, 20, 50 ਗੁਟਕਾ ਸਾਹਿਬ ਜੇ ਕੋਈ ਮੰਗਦਾ ਹੈ ਜਾਂ ਕਰਦਾ ਹੈ, ਉੱਥੋਂ ਉਹਨੂੰ ਭੇਟਾ ਰਹਿਤ ਦਿੱਤਾ ਜਾਂਦਾ ਹੈ। ਕਦੀ ਇੱਦਾਂ ਅੱਜ ਤੱਕ ਨਹੀਂ ਹੋਇਆ ਵੀ ਗੁਟਕਾ ਸਾਹਿਬ ਦੀ ਜਾਂ ਸਾਡੇ ਕਿਸੇ ਵੀ ਗ੍ਰੰਥ ਦੀ ਜਾਂ ਕਿਸੇ ਗ੍ਰੰਥ ਦੇ ਅੰਗ ਦੀ ਕੋਈ ਇੱਦਾਂ ਕੋਈ ਸੇਲਾਂ ਲਾ ਕੇ ਕੋਈ 10% ਡਿਸਕਾਊਂਟ ਹੈ, ਕੋਈ 25% ਡਿਸਕਾਊਂਟ ਹੈ। ਇਹ ਚੀਜ਼ਾਂ ਸਾਡੇ ਉੱਤੇ ਕਟਾਸ਼ ਹੈ, ਅਸੀਂ ਇਸ ਕਟਾਸ਼ ਨੂੰ ਬਰਦਾਸ਼ਤ ਨਹੀਂ ਕਰਾਂਗੇ, ਇਸ ਦੇ ਉੱਤੇ ਡਟ ਕੇ ਪਹਿਰਾ ਦਿਆਂਗੇ।
ਐਸਜੀਪੀਸੀ ਵੱਲੋਂ ਜਾਂ ਫਿਰ ਜੋ ਪ੍ਰਬੰਧਕ ਕਮੇਟੀਆਂ ਨੇ ਜੋ ਬਣੀਆਂ ਹੋਈਆਂ ਨੇ, ਸਰਕਾਰੀ ਪ੍ਰਬੰਧਕ ਕਮੇਟੀਆਂ ਜੋ ਬਣੀਆਂ ਹੋਈਆਂ ਨੇ, ਉਹਨਾਂ ਵੱਲੋਂ ਆਪੱਤੀ ਹੁਣ ਤੱਕ ਕਿਉਂ ਨਹੀਂ ਜਤਾਈ ਗਈ? ਕੀ ਕਾਰਨ ਮੰਨਦੇ ਹੋ?
ਮੇਰਾ ਜੋ ਖਿਆਲ ਹੈ, ਜੋ ਮੇਰੀ ਥਿੰਕਿੰਗ ਹੈ, ਮੇਰੀ ਇੰਡੀਵਿਜੂਅਲ ਥਿੰਕਿੰਗ ਇਹ ਹੈ ਵੀ ਇਹ ਇਸ਼ੂ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਤੇ ਧਿਆਨ 'ਚ ਆਇਆ ਹੀ ਨਹੀਂ। ਜੇ ਕਿਤੇ ਦੇ ਧਿਆਨ 'ਚ ਆਇਆ ਹੋਇਆ ਤੇ ਉਹਨੂੰ ਧਿਆਨ 'ਚੋਂ ਆਉਣ ਤੋਂ ਬਾਅਦ ਜੇ ਉਹਨੂੰ ਅਣਗੌਲਿਆ ਕੀਤਾ ਤੇ ਫਿਰ ਉਹ ਸਿੱਖ ਕਹਿਲਾਉਣ ਦੇ ਜਾਂ ਉਹ ਸਿੱਖ ਰਿਪਰੈਜ਼ੈਂਟੇਟਿਵ ਇੱਕ ਸੰਸਥਾ ਬਣਨ ਦੇ ਹੱਕਦਾਰ ਨਹੀਂ ਹੈ। ਉਹਨਾਂ ਨੂੰ ਇਸ ਗੱਲ ਦੇ ਉੱਤੇ ਅੱਜ ਸਿੱਖ ਤਾਲਮੇਲ ਕਮੇਟੀ ਡਟ ਕੇ ਪਹਿਰਾ ਦੇ ਰਹੀ ਹੈ ਤੇ ਉਹ ਸਾਡੇ ਤੋਂ ਬਹੁਤ ਵੱਡੀ ਸੰਸਥਾ ਹੈ, ਬਹੁਤ ਵੱਡੀ ਇੱਕ ਆਰਗੇਨਾਈਜੇਸ਼ਨ ਹੈ ਜਿਹੜੀ ਕਿ ਸਾਰੇ ਗੁਰੂ ਘਰਾਂ ਦਾ ਪ੍ਰਬੰਧ ਦੇਖਦੀ ਹੈ। ਉਹਨਾਂ ਨੂੰ ਇਸ ਗੱਲ ਉੱਤੇ ਬਹੁਤ ਜ਼ਿਆਦਾ ਡਟ ਕੇ ਪਹਿਰਾ ਦੇਣਾ ਚਾਹੀਦਾ।
ਅੱਛਾ, ਤੁਸੀਂ ਕਹਿ ਰਹੇ ਹੋ ਸਾਨੂੰ ਖਦਸ਼ਾ ਹੈਗਾ ਹੈ, ਕਿਹੜੀ ਚੀਜ਼ ਦਾ ਸਭ ਤੋਂ ਜ਼ਿਆਦਾ ਤੁਹਾਨੂੰ ਖਦਸ਼ਾ ਹੈ? ਆਨਲਾਈਨ ਵਿਕਣ ਦੇ ਨਾਲ ਜਾਂ ਫਿਰ ਇਸ ਤੋਂ ਇਲਾਵਾ?
ਆਨਲਾਈਨ ਵਿਕਣਾ ਜਾਂ ਉੱਦਾਂ ਕਿਸੇ ਨੇ ਉਹਦੀ ਕੋਈ ਮਰਿਆਦਾ ਨੂੰ ਨਾ ਰੱਖਣਾ, ਸਾਨੂੰ ਤਾਂ ਸਾਡੇ ਜਿਹੜੇ ਮਹਾਰਾਜ ਦੇ ਸਰੂਪ ਨੇ, ਭਾਵੇਂ ਉਹ ਗੁਟਕਾ ਸਾਹਿਬ ਹੈ, ਉਹ ਸੈਂਚੀ ਸਾਹਿਬ ਹੈ ਜਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਉਹਨਾਂ ਦੀ ਮਰਿਆਦਾ, ਉਹਨਾਂ ਦਾ ਇੱਜ਼ਤ ਮਾਨ ਉਹਨਾਂ ਦੇ ਉਸ ਗੱਲ ਦਾ ਸਾਨੂੰ ਖਦਸ਼ਾ ਵੀ ਅਸੀਂ ਇਹ ਚੀਜ਼ਾਂ ਨਹੀਂ ਹੋਣ ਦੇਣੀਆਂ। ਇਸ ਕਰਕੇ ਹੀ ਅਸੀਂ ਇਸ ਗੱਲ ਦੇ ਉੱਤੇ ਪਹਿਰਾ ਦੇ ਰਹੇ ਹਾਂ ਕਿ ਇੱਦਾਂ ਸਾਡੇ ਗੁਰੂ ਘਰਾਂ ਦੀ ਜਿਹੜੀ ਸਮੱਗਰੀ ਹੈ ਜਾਂ ਸਾਡੇ ਜਿਹੜੇ ਇੱਕ ਸਾਡੀ ਬਾਣੀ ਜਿਹਦੇ 'ਚ ਲਿਖੀ ਗਈ ਹੈ, ਉਹਨੂੰ ਇੱਦਾਂ ਅਸੀਂ ਆਨਲਾਈਨ ਸਾਈਟਾਂ ਉੱਤੇ ਨਹੀਂ ਵਿਕਣ ਦੇਣਾ।
ਠੀਕ ਹੈ, ਹੁਣ ਤੁਸੀਂ ਪੁਲਿਸ ਦੇ ਕੋਲ ਵੀ ਆਏ ਹੈਗੇ ਹੋ ਥਾਣੇ ਦੇ ਵਿੱਚ, ਕੀ ਆਸ਼ਵਾਸਨ ਦਿੱਤਾ ਹੈ ਪੁਲਿਸ ਨੇ?
ਪੁਲਿਸ ਨੇ ਤੇ ਬੜਾ ਪੋਜ਼ਿਟਿਵ ਆਸ਼ਵਾਸਨ ਦਿੱਤਾ ਕਿ ਤੁਸੀਂ ਆਪਣੇ ਬਿਆਨ ਲਿਖਾ ਦਿਓ ਔਰ ਸਾਨੂੰ ਜੋ ਜੋ ਤੁਹਾਡੇ ਕੋਲ ਐਵੀਡੈਂਸ ਹੈਗੀ ਹੈ, ਜੋ ਜੋ ਸਾਈਟ ਦੇ ਉੱਪਰੋਂ ਅਸੀਂ ਉਹ ਸਾਰੀਆਂ ਉਹਨਾਂ ਦੀਆਂ ਵੀਡੀਓਜ਼, ਉਹਨਾਂ ਦੇ ਫੋਟੋਜ਼ ਕਲਿੱਪ ਕਰਕੇ, ਉਹਨਾਂ ਦੇ ਪ੍ਰਿੰਟ ਆਊਟ ਕੱਢ ਕੇ ਉਹ ਆਪਣੀ ਦਰਖਾਸਤ ਨਾਲ ਲਾ ਕੇ ਦੇ ਦਿੱਤੇ ਤੇ ਉਹ ਕਹਿੰਦੇ ਅਸੀਂ ਇੱਥੇ ਕਾਨੂੰਨੀ ਕਾਰਵਾਈ ਕਰ ਦਿੰਦੇ ਹਾਂ।
ਅੱਛਾ, ਤੁਸੀਂ ਵੀ ਅੱਜ ਪਹੁੰਚੇ ਹੈਗੇ ਹੋ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ Amazon ਦੇ ਉੱਪਰ ਵਿਕ ਰਿਹਾ ਹੈਗਾ ਹੈ, ਇਹ ਤੁਸੀਂ ਕੀ ਮੰਨਦੇ ਹੈਗੇ ਹੋ ਜੋ Amazon ਦੇ ਉੱਪਰ ਵੇਚਿਆ ਜਾ ਰਿਹਾ ਹੈਗਾ ਹੈ ਜਾਂ ਫਿਰ ਤੁਸੀਂ ਉਸ ਚੀਜ਼ ਦੇ ਉੱਪਰ ਆਪੱਤੀ ਜਤਾਈ ਹੈਗੀ ਹੈ, ਇਸ ਚੀਜ਼ ਨੂੰ ਤੁਸੀਂ ਆਲ ਓਵਰ ਕਿਵੇਂ ਦੇਖਦੇ ਹੋ ਕਿ ਇਹ ਕਿਸੇ ਸਾਜ਼ਿਸ਼ ਤਹਿਤ ਵੇਚਿਆ ਜਾ ਰਿਹਾ ਜਾਂ ਫਿਰ ਇਸ ਤੋਂ ਇਲਾਵਾ ਲਹਿਦਾ ਕੁਝ ਤੁਸੀਂ ਸਮਝਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਨਿਤਨੇਮ ਦੇ ਗੁਟਕੇ ਜੋ ਇਹਨਾਂ ਨੇ ਆਨਲਾਈਨ ਸੇਲ ਲਾਈ ਹੈ, ਇਹ ਬਹੁਤ ਹੀ ਘਿਨਾਉਣੀ ਹਰਕਤ ਹੈ। ਇਹ ਸਾਰੇ ਗੁਰੂ ਘਰਾਂ ਚੋਂ ਫ੍ਰੀ ਮਿਲਦੇ ਆ ਕਿ ਆ ਕੇ ਸੰਗਤ ਪਾਠ ਕਰੇ, ਗੁਰਬਾਣੀ ਪੜ੍ਹੇ, ਪਰ ਇਹਨਾਂ ਨੇ ਜੋ ਇਹ ਆਨਲਾਈਨ ਸੇਲ ਲਾ ਕੇ ਇਹ ਸਾਡੀਆਂ ਧਾਰਮਿਕ ਭਾਵਨਾਵਾਂ ਭੜਕਾਈਆਂ ਵਾ। ਇਹ ਆਨਲਾਈਨ ਗੁਟਕਾ ਲੈ ਕੇ ਕੋਈ ਵੀ ਬੰਦਾ ਪਰਚੇਜ਼ ਕਰੇ, ਜਾ ਕੇ ਬੇਅਦਬੀ ਕਰ ਸਕਦਾ ਵਾ। ਇਹ ਪਿੱਛੇ ਅਧਿਕਾਰ ਸਿਰਫ ਸ਼੍ਰੋਮਣੀ ਕਮੇਟੀ ਨੂੰ ਮਿਲੇ ਹੋਏ ਆ ਕਿ ਉਹੋ ਹੀ ਗੁਟਕਾ ਸਾਹਿਬ ਦੇ ਸਕਦੇ ਆ ਭੇਟਾ ਰਹਿਤ ਜਾਂ ਸੇਲ ਕਰਕੇ, ਤੇ ਜੋ ਗੁਰਬਾਣੀ ਦੀ ਜੋ ਸਮੱਗਰੀ ਹੈ ਉਹ ਸ਼੍ਰੋਮਣੀ ਕਮੇਟੀ ਵੱਲੋਂ ਹੀ ਦਿੱਤੀ ਜਾਏਗੀ। ਇਹ ਆਮ ਜਿਹੜੇ ਛਾਪਦੇ ਆ, ਇਹਨਾਂ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਬੰਦਾ ਹੀ ਲੈ ਕੇ ਬੇਅਦਬੀ ਕਰ ਸਕਦਾ ਵਾ। ਜੋ ਇਹ ਬੇਅਦਬੀ ਦੀਆਂ ਘਟਨਾਵਾਂ ਸ਼ੁਰੂ ਹੋਈਆਂ ਵਾ, ਇਹ ਖਤਮ ਹੋਣ ਦੇ ਨਾਂ ਲੈਂਦੀਆਂ, ਉਹ ਇਸੇ ਕਰਕੇ ਨਹੀਂ ਹੁੰਦੀਆਂ ਪਈਆਂ ਕਿ ਲੋਕੀ ਇਹ ਤੋਂ ਗੁਟਕਾ ਸਾਹਿਬ ਲੈ ਕੇ ਬੇਅਦਬੀ ਕਰਦੇ ਹਨ। ਆਮ ਅਸੀਂ ਗੁਰੂ ਘਰਾਂ ਦੇ ਪ੍ਰਬੰਧਕ ਹਾਂ, ਅਸੀਂ ਕਿਸੇ ਵੀ ਅਣਜਾਣ ਬੰਦੇ ਨੂੰ ਗੁਟਕਾ ਸਾਹਿਬ ਨਹੀਂ ਦਿੰਦੇ ਸੀ। ਜਿਹਨੇ ਕਹਿੰਦਾ ਉੱਥੇ ਸੇਵਾਦਾਰ ਮੌਕੇ ਤੇ ਹੁੰਦਾ ਵਾ, ਗੁਰਬਾਣੀ ਪੜ੍ਹ ਕੇ ਗੁਟਕਾ ਸਾਹਿਬ ਉੱਥੇ ਅਲਮਾਰੀ 'ਚ ਰੱਖਿਆ ਜਾਂਦਾ ਵਾ। ਪਰ ਇਹ ਇਹਨਾਂ ਨੇ ਆਨਲਾਈਨ ਸੇਲ ਲਾ ਕੇ ਇੱਕ ਇਹਨਾਂ ਨੇ ਕਾਨੂੰਨੀ ਹਰਕਤ ਕੀਤੀ ਹੈ। ਅਸੀਂ ਉਸ ਕਰਕੇ ਸਿੱਖ ਤਾਲਮੇਲ ਕਮੇਟੀ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨਾਲ ਪੂਰੀ ਡਟ ਕੇ ਇਹਨਾਂ ਦਾ ਵਿਰੋਧ ਕੀਤਾ ਜਾਵੇ, ਜਿਹੜੀਆਂ ਇਹੋ ਜਿਹੀਆਂ ਸਾਈਟਾਂ ਬੰਦ ਕੀਤੀਆਂ ਜਾਣ ਤਾਂ ਜੋ ਇਹ ਗੁਰਬਾਣੀ ਦੀ ਬੇਅਦਬੀ ਨਾ ਕਰ ਸਕਣ।
ਤੁਸੀਂ ਕਿਵੇਂ ਦੇਖਦੇ ਹੋ ਜੀ, ਆਨਲਾਈਨ ਵੇਚਿਆ ਜਾ ਰਿਹਾ ਹੈਗਾ ਗੁਟਕਾ ਸਾਹਿਬ ਨੂੰ, ਤੇ ਉਸ ਤੋਂ ਬਾਅਦ ਹੁਣ ਤੁਸੀਂ ਥਾਣੇ ਦੇ ਵਿੱਚ ਵੀ ਪਹੁੰਚੇ ਹੈਗੇ ਹੋ, ਲੱਗਦਾ ਹੈ ਕਿ ਕੰਪਲੇਂਟ ਦੇਣ ਦੇ ਨਾਲ ਮਸਲਾ ਹੱਲ ਹੋ ਜਾਵੇਗਾ?
ਮੇਰਾ ਖਿਆਲ ਹੈ ਕਿ ਥੋੜ੍ਹੀ ਜਿਹੀ ਠੱਲ ਪੈਂਦੀ ਹੈ, ਲੋਕਾਂ ਵਿੱਚ ਅਵੇਅਰਨੈਸ ਹੁੰਦੀ ਹੈ ਕਿ ਜਿਹੜੇ ਲੋਕਾਂ ਨੂੰ ਨਹੀਂ ਪਤਾ ਕਿ ਗੁਰਬਾਣੀ ਸਿੱਖਾਂ ਲਈ ਕੀ ਹੈ। ਸਿੱਖਾਂ ਲਈ ਜਿੰਦ ਔਰ ਜਾਨ ਸਾਡੀ ਗੁਰਬਾਣੀ ਹੈ, ਜਾਗਤ ਜੋਤ ਹੈ ਗੁਰਬਾਣੀ। ਔਰ ਜੋ ਸੇਲ ਲਾਈ ਗਈ ਹੈ ਗੁਟਕਾ ਸਾਹਿਬ ਦੀ, ਉਹ ਇੱਕ ਘਿਨਾਉਣੀ ਹਰਕਤ ਹੈ ਮੈਂ ਸਮਝਦਾ, ਕਿਉਂਕਿ ਨਾ ਕਦੀ ਗੁਰਬਾਣੀ ਵਿਕੀ ਹੈ ਤੇ ਨਾ ਕਦੀ ਵਿਕੇਗੀ। ਇਹ ਧੁਰ ਕੀ ਬਾਣੀ ਹੈ ਜੋ ਧੁਰੋਂ ਆਈ ਹੈ। ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਲੀ ਬਾਣੀ, ਜਿਸ ਨੂੰ ਦਸਾਂ ਗੁਰੂਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦਿੱਤਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਸੋ ਮੈਂ ਤੇ ਸਮਝਦਾ ਹਾਂ ਕਿ ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ, ਉਹਦੇ ਪਿੱਛੇ ਕੋਈ ਸਾਜ਼ਿਸ਼ ਹੋ ਸਕਦੀ ਹੈ।
ਔਰ ਇਸ ਸਾਜ਼ਿਸ਼ ਦਾ ਪਰਦਾਫਾਸ਼ ਹੋਣਾ ਚਾਹੀਦਾ ਹੈ। ਸਾਡੇ ਮਨਾਂ ਨੂੰ ਜੋ ਠੇਸ ਪਹੁੰਚੀ ਹੈ, ਇਸ ਲਈ ਅਸੀਂ ਇਸ ਥਾਣੇ ਦੇ ਵਿੱਚ ਆਏ ਹਾਂ, ਕਿਉਂਕਿ ਸਾਡੀ ਗੁਰਬਾਣੀ ਨਾਲ ਕੋਈ ਖਿਲਵਾੜ ਕਰੇ, ਅਸੀਂ ਸਿੱਖ ਕਦੀ ਬਰਦਾਸ਼ਤ ਨਹੀਂ ਕਰੇਗਾ। ਅਗਰ ਮੈਂ ਸਮਝਦਾ ਹਾਂ ਕਿ ਜਿੰਨੇ ਵੀ ਸਿੱਖ ਹਨ, ਉਹ ਅੱਜ ਇਹ ਮਹਿਸੂਸ ਜ਼ਰੂਰ ਕਰਨਗੇ ਕਿ ਸਾਡੀ ਗੁਰਬਾਣੀ ਜੋ ਹੈ, ਉਹਦਾ ਨਿਰਾਦਰ ਜਿਹੜਾ ਵੀ ਕਰੇਗਾ, ਉਹਨੂੰ ਅਸੀਂ ਬਖਸ਼ਾਂਗੇ ਨਹੀਂ। ਇਹੀ ਹੈ।
ਤੁਸੀਂ ਕਿਸ ਤਰੀਕੇ ਦੀ ਜਿਹੜੀ ਹੈ ਉਹ ਹੁਣ, ਕਿਉਂਕਿ ਥਾਣੇ ਵੀ ਆਏ ਹੋ ਤੁਸੀਂ, ਤੁਸੀਂ ਕਿਸ ਤਰੀਕੇ ਦੀ ਜਿਹੜੀ ਉਹ ਕਾਰਵਾਈ ਦੀ ਮੰਗ ਕਰਦੇ ਹੋ, ਕਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬਈ ਹਰ ਇੱਕ ਨੂੰ ਇਹ ਪਤਾ ਹੈ ਕਿ ਸਿੱਖ ਸਤਿਕਾਰ ਕਰਦਾ ਹੈ। ਮੈਂ ਪਹਿਲੇ ਕਿਹਾ ਕਿ ਗੁਰਬਾਣੀ ਦਾ ਸਤਿਕਾਰ ਕਰਦਾ ਹੈ, ਕਿ ਸਾਡੀ ਗੁਰਬਾਣੀ ਦਾ ਕੋਈ ਨਿਰਾਦਰ ਨਾ ਕਰੇ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਨੇ ਨਿਰਾਦਰ ਕੀਤਾ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।